ਪਰ ਸਾਨੂੰ ਇਸ ਗੱਲ ਦਾ ਸ਼ੋਰ ਪਤਾ ਲੱਗੀ ਜਾਂਦਾ ਹੁੰਦਾ ਵੀ ਬੱਸ ਜੇ ਘੰਟੇ ਡੇਢ ਘੰਟੇ ਨੂੰ ਪਹੁੰਚਣੀ ਹੈ ਤੇ ਬੁੱਗਾ ਵਿਚਾਰਾ ਤੜਕੇ ਦਾ ਉੱਥੇ ਬੱਝਿਆ ਖੜਾ ਹੁੰਦਾ। ਤੇ ਜਦੋਂ ਫੇਰ ਉਹ ਸਟਾਈਲ ਨਾਲ ਕਹਿੰਦੀ ਹੈ, "ਬੁੱਗੇ ਆ ਗਈ ਬੱਸ, 2 ਮਿੰਟ," ਤੇ ਬੁੱਗਾ ਵਿਚਾਰਾ ਘੰਟਾ ਘੰਟਾ ਉਡੀਕੀ ਜਾਂਦਾ ਤੇ ਸਾਨੂੰ ਗਾਲਾਂ ਕੱਢੀ ਜਾਂਦਾ ਮਨ ਦੇ ਵਿੱਚ ਵੀ ਬੱਸ ਵਾਲਾ ਪਤਾ ਨਹੀਂ ਕਿਹੋ ਜਿਹਾ ਹੋਊਗਾ ਤੇ ਕਿਵੇਂ ਤੋਰਦਾ ਨਹੀਂ ਕਰਦਾ ਨਹੀਂਗਾ।
ਸੱਜਣੋ, ਅੱਜ ਆਪਣੇ ਨਾਲ ਸਰਕਾਰੀ ਬੱਸ ਦੇ ਡਰਾਈਵਰ ਤੇ ਕੰਡਕਟਰ ਸਾਹਿਬ ਬੈਠੇ ਨੇ, ਜਿੱਥੇ ਇਹ ਸਾਰਾ ਦਿਨ ਬਹੁਤ ਸਖਤ ਮਿਹਨਤ ਮੁਸ਼ੱਕਤ ਕਰਦੇ ਨੇ, ਥੱਕ ਜਾਂਦੇ ਆ, ਉੱਥੇ ਹੀ ਇਹ ਬਹੁਤ ਸਾਰਾ ਕੁਝ ਇੰਜੋਏ ਵੀ ਕਰਦੇ ਆ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਸਵਾਰੀਆਂ ਦੇ ਨਾਲ ਵਾਹ ਪੈਂਦਾ, ਤਰ੍ਹਾਂ ਤਰ੍ਹਾਂ ਦੀ ਵਣ ਵਣ ਦੀ ਲੱਕੜੀ ਬੱਸਾਂ 'ਚ ਆਉਂਦੀ ਆ, ਉਤਰਦੀ ਆ, ਤੇ ਬਹੁਤ ਕੁਝ ਇਹ ਦੇਖਦੇ ਨੇ। ਤੇ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਆ। ਬਾਈ ਜੀ, ਤੁਸੀਂ ਡਰਾਈਵਰ ਹੋ?
ਹਾਂਜੀ, ਹਾਂਜੀ।
ਤੁਸੀਂ ਕੰਡਕਟਰ ਹੋ, ਤੇ ਤਰ੍ਹਾਂ ਤਰ੍ਹਾਂ ਦੀਆਂ ਸਵਾਰੀਆਂ, ਤਰ੍ਹਾਂ ਤਰ੍ਹਾਂ ਦੇ ਲੋਕ ਬੱਸਾਂ 'ਚ ਚੜ੍ਹਦੇ ਨੇ, ਤੇ ਫਿਰ ਕਈ ਇਹੋ ਜਿਹੀਆਂ ਗੱਲਾਂ ਨਹੀਂ ਵਾਪਰਦੀਆਂ ਜਿਹਦੇ ਨਾਲ ਤੁਹਾਨੂੰ ਬਹੁਤ ਸੁਣ ਕੇ ਆਨੰਦ ਆਉਂਦਾ ਜਾਂ ਦੇਖ ਕੇ ਬਹੁਤ ਇੰਜੋਇਮੈਂਟ ਹੁੰਦਾ?
ਹਾਂਜੀ, ਕਦੇ ਕਦੇ ਬਹੁਤ ਗੱਲਾਂ ਹਾਸੇ ਹਾਸੇ ਠੱਠੇ ਵਾਲੀਆਂ ਹੋ ਜਾਂਦੀਆਂ। ਜਿਵੇਂ ਕਿ ਅਸੀਂ ਮੰਨ ਕੇ ਚੱਲੋ ਬੱਸ ਲੈ ਕੇ ਬੱਸ ਸਟੈਂਡ ਤੋਂ ਨਿਕਲਣਾ ਹੁੰਦਾ ਜਾਂ ਕਿਸੇ ਦਾ ਕਰਾਰ ਹੁੰਦਾ ਜਾਂ ਕਿਸੇ ਦੇ ਕੋਈ ਬੰਦਾ ਵੇਟ ਕਰ ਰਿਹਾ ਹੁੰਦਾ, ਕਿਸੇ ਨੂੰ ਉਡੀਕ ਰਿਹਾ ਹੁੰਦਾ। ਕਦੇ ਕਦੇ ਤਾਂ ਇਦਾਂ ਦੀਆਂ ਗੱਲਾਂ ਹੀ ਹੋ ਜਾਂਦੀਆਂ ਵੀ ਤੁਹਾਨੂੰ ਮੈਂ ਉੱਦਾਂ ਐਕਸ਼ਨ ਜਿਹਾ ਕਰਕੇ ਦਿਖਾ ਦਾਂ ਥੋੜ੍ਹਾ ਜਿਹਾ ਕੋਈ। ਤੇ ਵੀ ਜਿਵੇਂ ਕਿ ਮੇਰੇ ਨਾਲ ਕੋਈ ਬੱਸ 'ਚ ਸਵਾਰੀ ਉੱਦਾਂ ਦੀ ਕੋਈ ਬੈਠ ਗਈ ਤੇ ਉਹਨੂੰ ਕੋਈ ਅੱਗੇ ਵੇਟ ਕਰ ਰਿਹਾ ਸੀਗਾ, ਹੈ ਨਾ, ਤੇ ਬੱਸ ਜੇ ਅੱਡੇ ਤੋਂ ਬਾਹਰ ਹੀ ਨਿਕਲੀ ਸੀ, ਉਹਨੂੰ ਫੋਨ ਆ ਗਿਆ ਵੀ ਤੁਸੀਂ ਕਿੱਥੇ ਹੋ ਜਾਂ ਕੁਛ ਵੀ ਮੇਵਾ ਹੀ ਉਹਨੇ ਕੁਛ ਵੀ ਆਖਿਆ ਹੋਵੇ, ਤੇ ਉਹ ਕਹਿੰਦੀ, "ਬੁੱਗੇ, ਮੈਂ ਤਾਂ ਆਈ ਜਾਂਦੀ ਐ, ਬਸ 5 ਮਿੰਟ 'ਚ ਆ ਗਈ, ਹਜੇ ਮਰ ਜਾਣਾ ਤਾਂ ਇਹ ਬੱਸ ਹੀ ਨਹੀਂ ਤੋਰਦਾ। ਬੁੱਗੇ ਤੂੰ ਗੁੱਸਾ ਨਾ ਕਰ, ਮੈਂ ਤਾਂ ਬਹੁਤ ਬਹੁਤ ਛੇਤੀ ਆਈ ਜਾਂਦੀ ਐ।" ਤੇ ਬੱਸ ਹਜੇ 5-10 ਕਿਲੋਮੀਟਰ ਹਜੇ ਲੰਘੀ ਹੁੰਦੀ ਐ ਤੇ 10-15 ਮਿੰਟਾਂ ਬਾਅਦ ਫੇਰ ਫੋਨ ਆ ਜਾਂਦਾ, "ਹਏ ਮੈਂ ਕੀ ਕਰਾਂ, ਇਹ ਤਾਂ ਪੈਂਚਰ ਕਰਕੇ ਬਹਿ ਗਿਆ, ਹੁਣ ਮੈਨੂੰ ਤਾਂ ਅੱਧਾ ਪੌਣਾ ਘੰਟਾ ਹੋਰ ਲੱਗ ਜਾਣਾ ਬੁੱਗੇ।"
ਬੱਸ ਠੀਕ ਹੁੰਦੀ ਹੈ।
ਤੇ ਬੱਸ ਬਿਲਕੁਲ ਠੀਕ ਹੁੰਦੀ ਹੈ ਤੇ ਉਹ ਬੁੱਗੇ ਨੂੰ ਵਿਚਾਰੇ ਨੂੰ ਗੱਪ ਤੇ ਗੱਪ ਹੀ ਮਾਰੀ ਜਾਂਦੀ ਰਹਿੰਦੀ ਹੈ। ਤੇ ਉਹ ਮੈਂ ਕਦੇ ਕਦੇ ਵੀ ਘਰੇ ਵੀ ਇਦਾਂ ਜਾ ਕੇ ਮਜ਼ਾਕ ਕਰ ਦਿੰਦਾ, ਮੈਂ ਬਸ ਬੁੱਗੇ ਮੈਂ ਆ ਗਿਆ, ਕਿਉਂਕਿ ਉਹ ਮੇਰੇ ਨਾ ਮਨ ਦੇ ਵਿੱਚ ਰੂਟੀਨ ਹੀ ਹੋ ਗਿਆ ਇਹ ਗੱਲ ਜੀ, ਤਾਂ ਪਤਾ ਨਹੀਂ ਮੇਰੇ ਮਨ 'ਚ ਜਚ ਗਈ ਇਹ ਗੱਲ। ਹਾਸੇ ਮਜ਼ਾਕ ਵਾਲੀਆਂ ਗੱਲਾਂ ਬੜੀਆਂ ਹੋ ਜਾਂਦੀਆਂ। ਜਿਵੇਂ ਕਿ ਇੱਕ ਵਾਰੀ ਮੈਂ ਜਾਈ ਜਾਵਾਂ, ਚੰਡੀਗੜ੍ਹ ਨੂੰ ਜਾਈ ਜਾਂਦਾ ਸੀ, ਇੱਕ ਬੇਬੇ ਜਗਰਾਉਂ ਤੋਂ ਬੈਠੀ ਬੱਸ ਦੇ ਵਿੱਚ, ਉਹ ਬੁੱਢੀ ਬੇਬੇ ਸੀ, ਚੱਲ ਉਹਨੂੰ ਅਸੀਂ ਤਰਸ ਦੇ ਆਧਾਰ ਤੇ ਮੂਹਰਲੀ ਸੀਟ ਤੇ ਬਿਠਾ ਲਿਆ। ਮੈਂ ਕਿਹਾ ਚੱਲ ਇੱਥੇ ਬਿਠਾ ਲਓ, ਕੋਈ ਗੱਲ ਨਹੀਂ। ਤੇ ਥੋੜ੍ਹੀ ਜਿਹੀ ਵਾਟ ਬੱਸ ਚੱਲੀ ਤੇ ਬੇਬੇ ਨੇ ਮੇਰਾ ਥੋੜ੍ਹਾ ਜਿਹਾ ਸ਼ੀਸ਼ਾ ਕਵਰ ਕਰ ਲਿਆ ਤੇ ਮੈਂ ਬੇਬੇ ਨੂੰ ਆਖਿਆ, ਮੈਂ ਕਿਹਾ, "ਮਾਤਾ, ਥੋੜ੍ਹਾ ਜਿਹਾ ਪਿੱਛੇ ਹੋ ਜਾ, ਵੀ ਪਿੱਛੇ ਹੋ ਕੇ ਬੈਠ ਜਾ, ਮੈਨੂੰ ਨਾ ਸ਼ੀਸ਼ਾ ਨਹੀਂ ਦਿਸ ਰਿਹਾ।" ਕਹਿੰਦੀ, "ਮਰ ਜਾਣਾ, ਤੂੰ ਸ਼ੀਸ਼ਾ ਹੀ ਦੇਖਣਾ, ਤੂੰ ਆਹ ਦੇਖ ਲੈ, ਇਹ ਸ਼ੀਸ਼ੇ ਦਾ ਕੀ ਦੇਖਣਾ?" ਕਿਉਂਕਿ ਦੇਖਣੀ ਤਾਂ ਮੈਂ ਸਾਈਡ ਵਾਲਾ ਸ਼ੀਸ਼ਾ ਸੀਗਾ ਤੇ ਬੇਬੇ ਮੈਨੂੰ ਕਹੀ ਜਾਵੇ ਉਹ ਸ਼ੀਸ਼ਾ ਦੇਖ ਲੈ। ਕਦੇ ਕਦੇ ਹਾਸਾ ਮਜ਼ਾਕ ਤੇ ਸਾਰੇ ਰਾਹ ਬੰਦਾ ਸੋਚਦਾ ਰਹਿੰਦਾ ਯਾਰ, ਫਨੀ ਜਿਹਾ ਹੋ ਜਾਂਦਾ ਵੀ ਦੁੱਖ ਤਕਲੀਫਾਂ ਘਰ ਦੀਆਂ ਜਿਹੜੀਆਂ ਹੁੰਦੀਆਂ ਉਹ ਦੂਰ ਹੋ ਜਾਂਦੀਆਂ।
ਅੱਛਾ, ਇਹ ਫਿਰ ਜਿਹੜੇ ਬੁੱਗੇ ਹੁੰਦੇ ਨੇ, ਜਿਹੜੇ ਅੱਗੋਂ ਸੁਣਦੇ ਪਏ ਹੁੰਦੇ ਨੇ, ਉਹ ਕੰਜਰ ਐਡੇ ਹੀ ਝੁਰਲੂ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਸਾਨੂੰ ਕਿੱਦਾਂ ਬੇਵਕੂਫ ਬਣਾਇਆ ਜਾ ਰਿਹਾ?
ਕੀ ਪਤਾ ਜੀ ਉਹਨਾਂ ਨੂੰ ਪਤਾ ਲੱਗਦਾ ਹੋਵੇ, ਹੈ ਨਾ, ਪਰ
ਕਦੇ ਕਦੇ ਐਂ ਵੀ ਦੇਖਿਆ ਵੀ ਉਹ ਇੱਕ ਗੁਰਦਾਸ ਮਾਨ ਦਾ ਗੀਤ ਆਇਆ ਸੀ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਓ ਚਲਾਕ ਸੱਜਣਾ, ਕਦੀ ਏਦਾਂ ਦੀਆਂ ਚੀਜ਼ਾਂ ਨਹੀਂ ਵੇਖੀਆਂ?
ਬੜਾ ਕੁਛ ਜੀ, ਬੜਾ ਕੁਛ, ਬੜਾ ਕੁਛ, ਇਹ ਤਾਂ ਬਹੁਤ ਕੁਛ ਹੁੰਦਾ ਹੈ। ਜਿਵੇਂ ਕਿ ਮੰਨ ਕੇ ਚੱਲੋ ਇੱਥੋਂ ਆਪਾਂ ਕਿਤੇ ਵੀ ਚੱਲੇ ਹਾਂ, ਕੋਈ ਬੱਸ ਵਾਲਾ ਚੜ੍ਹਾ ਗਿਆ ਬੱਸ ਵਾਲੇ ਨਾਲ, ਤੇ ਅੱਗੋਂ ਕੋਈ ਵੇਟ ਕਰੀ ਜਾਂਦਾ ਹੁੰਦਾ, ਟਿਕਟ ਨੇ ਟਿਕਟ ਚੰਡੀਗੜ੍ਹ ਦੀ ਲੈ ਕੇ ਦਿੱਤੀ ਆ, ਮੁੱਦਕੀ ਜਾ ਕੇ ਛਾਲ ਮਾਰ ਜਾਂਦਾ। ਬੜਾ ਕੁਛ ਹੁੰਦਾ ਇਹ। ਉਹ ਜ਼ਿੰਮੇਵਾਰੀ ਲਾ ਕੇ ਜਾਂਦਾ ਹੁੰਦਾ ਅਗਲਾ ਵੀ ਬਾਈ ਇਹਨੂੰ ਸਵਾਰੀ ਲੈ ਜੀਂ ਯਾਰ, ਸਾਡੀ ਫਲਾਨੇ ਥਾਂ ਉਤਾਰ ਦੀਂ, ਪਰ ਅਗਲਾ ਤਾਂ 10 ਕਿਲੋਮੀਟਰ ਨਹੀਂ ਜਾਂਦਾ ਗਾ।
ਅੱਛਾ, ਤੁਸੀਂ ਕੰਡਕਟਰ ਹੋ ਕਾਫੀ ਟਾਈਮ ਤੋਂ, ਤੁਸੀਂ ਕਦੀ ਇਹੋ ਜਿਹਾ ਕੁਝ ਦੇਖਿਆ ਜਿਹਨੂੰ ਦੇਖ ਕੇ ਤੁਹਾਨੂੰ ਅੰਦਰੇ ਅੰਦਰ ਹਾਸਾ ਆਉਂਦਾ ਹੋਵੇ ਵੀ ਕਰੀ ਕੀ ਜਾਂਦੇ ਆ?
ਹਾਂਜੀ, ਬਹੁਤ ਸਰ, ਬਹੁਤ ਸਾਰੀਆਂ ਵੀ ਔਰਤਾਂ ਜਿਹੜੀਆਂ ਉਹ ਬੱਸ ਦੇ ਵਿੱਚ ਲੜ ਪੈਂਦੀਆਂ। ਸੰਗਰੂਰ ਦੀ ਗੱਲ ਆ ਥੋੜ੍ਹੇ ਟਾਈਮ ਦੀ, ਅਤੇ ਦੋ ਔਰਤਾਂ ਆਪਸ 'ਚ ਵੀ ਲੜਨ ਲੱਗ ਪਈਆਂ, ਅਤੇ ਉਹ ਜਿਹੜਾ ਮੇਰੇ ਨਾਲ ਡਰਾਈਵਰ ਵੀਰ ਸੀਗਾ ਉਹਨੇ ਵੀ ਉਹਨਾਂ ਨੂੰ ਹਟਾਇਆ ਵੀ ਤੁਸੀਂ ਹਟ ਜਾਓ ਭਾਈ, ਵੀ ਬੁਰਾ ਲੱਗਦਾ ਏ। ਪਰ ਉਹ ਔਰਤ ਉਹ ਅੱਕ ਕੇ ਉਹਨਾਂ ਨੇ ਪਹਿਲਾਂ ਤਾਂ ਹਟਾਇਆ ਅਤੇ ਫਿਰ ਉਹ ਨਹੀਂ, ਉਹ ਕਹਿੰਦਾ ਭਾਈ ਚੰਗਾ ਤੁਸੀਂ ਲੜ ਲਓ ਅਤੇ ਤੁਹਾਡਾ ਮੁੰਡਾ ਮੈਂ ਚੱਕ ਲੈਂਦਾ, ਕਹਿੰਦਾ ਫਿਰ ਤੁਸੀਂ ਹਾਂ ਜਵਾਕ ਕਹਿੰਦਾ ਤੁਸੀਂ ਮੈਨੂੰ ਚੁਕਾ ਦਿਓ ਅਤੇ ਤੁਸੀਂ ਲੜ ਲਓ, ਤਸੱਲੀ ਕਰ ਲਓ।
ਵੀ ਜਵਾਕ ਮੈਨੂੰ ਚੁਕਾ ਦਿਓ ਤੇ ਤੁਸੀਂ ਤਸੱਲੀ ਨਾਲ ਲੜ ਲਓ।
ਹਾਂ, ਉਹ ਸੀਟ ਪਿੱਛੇ ਲੜ ਰਹੀਆਂ ਸੀਗੀਆਂ ਜੀ।
ਅੱਛਾ,
ਇਸ ਤਰ੍ਹਾਂ ਵੀ ਬਹੁਤ ਔਰਤਾਂ ਜਿਹੜੀਆਂ ਉਹ ਸੀਟ ਪਿੱਛੇ ਗਾਲੀ ਗਲੋਚ ਵੀ ਕਰਦੀਆਂ, ਆਪਸ ਵਿੱਚ ਲੜ ਵੀ ਪੈਂਦੀਆਂ ਜੀ।
ਹੋਰ ਫਿਰ ਕੋਈ ਤੁਹਾਡੇ ਤਜਰਬੇ ਦਰਮਿਆਨ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ, ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਕਦੇ ਦੇਖਣ ਨੂੰ ਮਿਲੀਆਂ ਹੋਣ ਜਿਨ੍ਹਾਂ ਨੂੰ ਵੇਖ ਕੇ ਮਤਲਬ ਅੰਦਰੇ ਅੰਦਰ ਹਾਸਾ ਜਾਂ ਅੰਦਰੇ ਅੰਦਰ ਇੱਕ ਇਸ ਤਰ੍ਹਾਂ ਦਾ ਹੋਇਆ ਹੋਵੇ?
ਹਾਂਜੀ, ਬਹੁਤ ਸਰ ਇਹੋ ਜਿਹੀਆਂ ਚੀਜ਼ਾਂ ਬੜੀਆਂ ਵੇਖਣ ਨੂੰ ਮਿਲਦੀਆਂ ਜੀ। ਅਤੇ ਵੀ ਕਈ ਵਾਰ ਆਪਸ ਵਿੱਚ ਹੁਣ ਧਨੌਲੇ ਇੱਕ ਬਜ਼ੁਰਗ ਤੋਂ ਚੜ੍ਹਿਆ ਨਾ ਜਾਵੇ, ਉਹ ਹਰ ਵਾਰੀ ਜਦੋਂ ਬੱਸ ਦੇ ਕੋਲ ਆਇਆ ਕਰਨ ਅਤੇ ਉਹਨੂੰ ਵੀ ਔਰਤਾਂ ਇਹ ਕਹਿ ਕੇ ਪਿੱਛੇ ਹਟਾ ਦਿਆ ਕਰਨ ਵੀ ਭਾਈ ਇਹ ਤਾਂ ਸਾਡੀ ਬੱਸ ਆ, ਅਸੀਂ ਚੜ੍ਹਨਾ ਪਹਿਲਾਂ, ਤੂੰ ਬੰਦਾ ਹੋ ਕੇ ਗਾਲ ਕਰਦਾ, ਅਸੀਂ ਤਾਂ ਵੀ ਬੁੜੀਆਂ ਵਾਲੀ ਬੱਸ ਆ।
ਇਹ ਤਾਂ ਬੁੜੀਆਂ ਵਾਲੀ ਹੈ,
ਪੂਰਾ ਆਪਦਾ ਅਧਿਕਾਰ ਸਮਝਦੀਆਂ ਗੀਆਂ ਵੀ ਉਹ ਬੰਦਿਆਂ ਨੂੰ ਵੇਖ ਕੇ ਵੀ ਇਹ ਕਹਿੰਦੀਆਂ ਵੀ ਤੁਸੀਂ ਪਿੱਛੇ ਹੋਰ 'ਤੇ ਆ ਜਾਓ ਜੇ, ਸਾਨੂੰ ਇਸ 'ਤੇ ਪਹਿਲਾਂ ਚੜ੍ਹਨ ਦਿਓ
ਹਾਂ
ਇਹ ਤਾਂ ਘੋੜੇ ਵਾਲੀ ਹੈ ਤੇ ਸਾਡੀ ਬੱਸ ਆ,
ਜੀ।
ਹਾਂ,
ਵੀ ਇਹ ਤਾਂ ਘੋੜੇ ਵਾਲੀ ਬੱਸ ਹੈ, ਇਹ ਤਾਂ ਸਾਡੀ ਬੱਸ ਆ, ਵੀ ਤੁਸੀਂ ਆਪਦੀਆਂ ਹੋਰ ਕਿਸੇ ਪ੍ਰਾਈਵੇਟ ਤੇ ਆ ਜਾਓ, ਅਸੀਂ ਤਾਂ ਫ੍ਰੀ ਜਾਣਾ, ਫ੍ਰੀ ਵਾਲੀ ਬੱਸ ਤੇ ਤੁਸੀਂ ਚੜ੍ਹਨਾ ਨਾ ਕਰੋ।
ਅੱਛਾ ਅੱਛਾ, ਫਿਰ ਹੁਣ ਜਦੋਂ ਦੀਆਂ ਟਿਕਟਾਂ ਮਾਫ ਹੋਈਆਂ ਨੇ ਤੇ ਫਿਰ ਬੱਸਾਂ 'ਚ ਜ਼ਿਆਦਾ ਬੀਬੀਆਂ ਹੀ ਹੁੰਦੀਆਂ?
ਹਾਂਜੀ ਹਾਂਜੀ, ਤਕਰੀਬਨ ਬਹੁਤ ਜ਼ਿਆਦਾ ਬੀਬੀਆਂ ਹੁੰਦੀਆਂ ਜੀ। ਬਹੁਤ ਔਰਤਾਂ ਵੀ ਜਿਵੇਂ ਮੰਨ ਲਓ ਵੀ ਦਾਲ ਸਬਜ਼ੀ ਲੈਣ ਵੀ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਚਲੀਆਂ ਜਾਂਦੀਆਂ, ਜਿਵੇਂ ਮੰਨ ਲਓ ਵੀ ਕੋਈ ਪਿੰਡ ਪੰਜ ਗਰਾਈਂ ਜਾਂ ਇੱਧਰੋਂ ਢਿੱਲਵਾਂ ਤੋਂ ਇਸ ਤਰ੍ਹਾਂ ਵੀ ਕੋਟ ਆਉਂਦੀਆਂ ਸਬਜ਼ੀ ਲੈਣ, ਫਿਰ ਕੋਟੋਂ ਆ ਕੇ ਮੁੜ ਜਾਂਦੀਆਂ, ਜਾਂ ਬਠਿੰਡੇ ਅੱਡੇ ਤੋਂ ਬਹਿ ਕੇ ਨਹਿਰਾਂ 'ਤੇ ਆ ਜਾਂਦੀਆਂ ਸਬਜ਼ੀ ਲੈ ਕੇ।
ਨਹੀਂ, ਕੀ ਔਰਤਾਂ ਇੰਨੀਆਂ ਵਿਹਲੀਆਂ ਨੇ ਵੀ ਉਹ ਟਿਕਟ ਮੁਫਤ ਕਰਕੇ ਚੜ੍ਹੀਆਂ ਫਿਰਦੀਆਂ?
ਨਹੀਂ, ਇਹਦੇ ਬਾਰੇ ਆਪਾਂ ਤਾਂ ਹੁਣ ਕੀ ਕਹਿ ਸਕਦੇ ਹਾਂ ਵੀ ਕਈ ਵਾਰ ਉਹ ਵੀ ਹਾਂਜੀ ਰੌਣਕਾਂ ਫੁੱਲ ਲੱਗੀਆਂ ਰਹਿੰਦੀਆਂ ਜੀ।
ਰੌਣਕਾਂ ਫੁੱਲ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਕੋਈ ਹੋਰ ਤੁਹਾਨੂੰ ਯਾਦ ਆਉਂਦੀ ਹੋਵੇ ਕੋਈ ਇਹੋ ਜਿਹੀ ਗੱਲ ਜਿਹੜੀ ਤੁਸੀਂ ਵੇਖ ਕੇ ਅੰਦਰੇ ਅੰਦਰ ਤੁਹਾਨੂੰ ਲੱਗਦਾ ਹੋਵੇ ਵੀ ਇਹ ਕਰੀ ਕੀ ਜਾਂਦੇ ਨੇ?
ਹਾਂਜੀ, ਜਿਵੇਂ ਕੋਈ ਮੰਨ ਕੇ ਚੱਲੋ ਘਰੇ ਕੋਈ ਪਰਸਨਲੀ ਕੰਮ ਹੁੰਦਾ ਹੈ ਨਾ ਜਾਣ ਲਈ, ਜਾਂ ਕੰਮ ਬੰਦੇ ਦਾ ਹੁੰਦਾ ਹੁੰਦਾ ਜਾਂ ਬਜ਼ੁਰਗ ਦਾ ਹੁੰਦਾ ਜਾਣ ਲਈ, ਉਹ ਮਾਤਾ ਉੱਠ ਕੇ ਕਹਿ ਜਾਂਦੀ ਤੂੰ ਤਾਂ ਐਵੇਂ ਬੋਲੀ ਜਾਂਦਾ ਰਹਿੰਦਾ, ਐਵੇਂ ਕਿਰਾਇਆ ਲਾਵੇਂਗਾ, ਤੂੰ ਘਰੇ ਬਹਿ ਜਾ, ਮੈਂ ਘਰ ਆਉਂਦੀ। ਤੁਰੀ ਜਾਂਦੀ ਤੁਰੀ ਜਾਂਦੀ ਸਬਜ਼ੀ ਫੜ ਲਿਆਉਂਦੀ ਹੈ, ਤੁਰੀ ਜਾਂਦੀ। ਹੁਣ ਜਿਵੇਂ ਬਰਨਾਲੇ ਏਰੀਏ ਦਾ ਕਰੇਜ ਆ, ਬਰਨਾਲੇ ਜ਼ਿਆਦਾ ਚੁੰਨੀਆਂ ਦੇ ਦੁਪੱਟੇ ਜ਼ਿਆਦਾ। ਹੁਣ ਬੁੜੀਆਂ ਧਨੌਲੇ ਤੋਂ ਲੈ ਕੇ, ਕੋਟਕਪੂਰੇ ਤੋਂ ਲੈ ਕੇ ਧਨੌਲੇ, ਬਰਨਾਲਾ, ਆਮ ਬੁੜੀਆਂ ਦੁਪੱਟੇ ਰੰਗ ਕਰਾਉਣ ਲਈ ਨਾ ਬਰਨਾਲੇ ਤੁਰੀਆਂ ਜਾਂਦੀਆਂ। ਪਤਾ ਨਹੀਂ ਕੀ ਕਰੇਜ ਆ ਉਹਨਾਂ ਦਾ, ਕੀ ਹਿਸਾਬ ਕਿਤਾਬ ਆ, ਕੀ ਸਿਸਟਮ ਆ, ਕਿਉਂਕਿ ਕਿਰਾਇਆ ਲੱਗਦਾ ਨਹੀਂ, ਫਰੀ ਜਾਣਾ ਆਪਾਂ, ਦੁਪੱਟਾ ਰੰਗ ਕਰਾ ਕੇ ਤੁਰੀਆਂ ਜਾਂਦੀਆਂ ਨੇ, ਮੁੜ ਆਉਣਾ। ਉਹ ਨਾਲ ਦੀਆਂ ਆਪਦੀਆਂ ਸਾਥ ਨਾਲ ਵੀ ਲੈ ਜਾਂਦੀਆਂ ਵੀ ਕੱਲ੍ਹ ਨੂੰ ਆਪਾਂ ਚੱਲਾਂਗੀਆਂ, ਇੱਕ ਦੂਜੇ ਨੂੰ ਤਿਆਰ ਕਰ ਕਰ ਲਈ ਜਾਂਦੀਆਂ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਸਾਡੇ ਜਿਹੜੇ ਡਰਾਈਵਰ ਵੀਰ ਨੇ, ਜਿਹੜੇ ਕੰਡਕਟਰ ਵੀਰ ਨੇ, ਉਹ ਆਪਣੀ ਬੜੀ ਹੀ ਮਿਹਨਤ ਭਰੀ ਜ਼ਿੰਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਦੇਖਦੇ ਨੇ ਤੇ ਉਹ ਦੱਸਦੇ ਨੇ ਕਿ ਇੰਨੇ ਨਾਲ ਹੀ ਮਤਲਬ ਸਾਡਾ ਇੰਜੋਏ ਹੋ ਜਾਂਦਾ ਜਦੋਂ ਤਰ੍ਹਾਂ ਤਰ੍ਹਾਂ ਦੀਆਂ ਲੋਕਾਂ ਦੀਆਂ ਹਰਕਤਾਂ ਉਹ ਦੇਖਦੇ ਨੇ। ਉਂਝ ਇੱਕ ਗੱਲ ਮੈਂ ਕਹਿਣੀ ਚਾਹਣਾ, ਇਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਵੀ ਇੱਕ ਦਰਦ ਹੈ, ਕਿਉਂਕਿ ਇੱਕ ਕੰਡਕਟਰ ਤੇ ਇੱਕ ਡਰਾਈਵਰ ਦੀ ਤਨਖਾਹ ਸਰਕਾਰ ਨੇ ਖੁਦ ਜਿਹੜੀ ਮਿੱਥੀ ਆ, ਉਹ ਲਗਭਗ 60,000 ਤੋਂ ਉੱਪਰ ਮਿਲਦੀ ਆ ਸਰਕਾਰੀ ਡਰਾਈਵਰ ਕੰਡਕਟਰ ਦੀ। ਪਰ ਇਹਨਾਂ ਨੂੰ ਦਹਾਕਿਆਂ ਤੋਂ ਕੱਚੇ ਰੱਖਿਆ ਹੋਇਆ ਔਰ ਇੱਕ ਜਿੰਨੀ ਮਿਹਨਤ ਦਾ ਮੁੱਲ ਇਹਨਾਂ ਦਾ ਬਣਦਾ, ਉਹਦਾ 10ਵਾਂ ਹਿੱਸਾ ਵੀ ਇਹਨਾਂ ਨੂੰ ਦਿੱਤਾ ਨਹੀਂ ਜਾਂਦਾ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਹੈ, ਇਹ ਬਾਈ ਜੀ ਦੱਸਦੇ ਸੀਗੇ ਕਿ ਸਵੇਰ 5 ਵਜੇ ਤੋਂ ਰਾਤ 10-11 ਵਜੇ ਤੱਕ ਇਹਨਾਂ ਨੂੰ ਆਪਣੇ ਕੰਮ ਲਈ ਮਿਹਨਤ ਕਰਨੀ ਪੈਂਦੀ ਹੈ। ਕਿਉਂ ਬਾਈ ਜੀ?
ਹਾਂਜੀ ਹਾਂਜੀ, ਇਹ ਬਿਲਕੁਲ ਸੱਚ ਹੈ ਜੀ। ਕਦੇ ਕਦੇ
ਕਿੰਨੇ ਵਜੇ ਸਵੇਰੇ ਉੱਠ ਕੇ ਤੁਸੀਂ ਔਰ ਕਿੰਨੇ ਵਜੇ ਤੱਕ ਕੰਮ ਕਰਦੇ ਹੋ?
ਅਸੀਂ ਤਕਰੀਬਨ 4, 4:30 ਵਜੇ ਉੱਠ ਕੇ 5 ਵਜੇ ਡਿਊਟੀ ਸਟਾਰਟ ਚਲਾ ਕੇ ਤੇ ਅਸੀਂ ਸ਼ਾਮ ਨੂੰ 8-9 ਵਜੇ ਖਤਮ ਡਿਊਟੀ ਕਰਕੇ ਫਿਰ ਆਪਦੇ ਘਰਾਂ ਨੂੰ ਵਾਪਸ ਆਉਣ ਲਈ ਵੀ ਵਹੀਕਲ ਲੱਭਦੇ ਰਹਿੰਦੇ ਵੀ ਕੋਈ ਸਾਨੂੰ ਵੀ ਕੋਈ ਲੈ ਕੇ ਜਾਊ। ਅਸੀਂ ਰਾਹੀਗੀਰਾਂ ਨੂੰ ਘਰ ਘਰ ਛੱਡ ਕੇ, ਘਰ ਘਰ ਸਾਰੇ ਪਹੁੰਚਾ ਕੇ ਅਸੀਂ ਆਪਣੇ ਆਉਣ ਲਈ ਸਾਡੇ ਕੋਲੇ ਵਹੀਕਲ ਵੀ ਨਹੀਂ ਹੁੰਦਾ ਗਾ। ਜੇਕਰ ਅਸੀਂ ਪਰਸਨਲੀ ਵਹੀਕਲ ਲਿਆਉਂਦੇ ਹਾਂ ਕਿ ਸਰਕਾਰਾਂ ਨੇ ਸਾਡਾ ਇੰਨਾ ਕੁ ਖੂਨ ਨਿਚੋੜਿਆ ਹੋਇਆ, ਸਾਡੀ ਜੇਬ 'ਚ ਵਿੱਚ ਤੇਲ ਪਵਾਉਣ ਨੂੰ ਪੈਸੇ ਨਹੀਂ ਹੁੰਦੇ। ਉਸ ਦਾ ਇਹ ਦੱਸੋ ਵੀ ਸਾਨੂੰ 15,000 ਰੁਪਏ ਦੇ ਵਿੱਚ ਅਸੀਂ ਆਪਦੇ ਵਹੀਕਲਾਂ 'ਚ ਤੇਲ ਪਵਾਈਏ ਕਿ ਕਿਰਾਇਆ ਲਾਈਏ ਕਿ ਬੱਚਿਆਂ ਦੀਆਂ ਖੁਸ਼ੀਆਂ ਦੇਈਏ। ਸਾਨੂੰ ਤਾਂ ਆਪ ਨੂੰ ਨਹੀਂ ਸਮਝ ਆਉਂਦੀ। ਕਦੇ ਕਦੇ ਐਂ ਸੋਚਦੇ ਹੁੰਦੇ ਹਾਂ ਵੀ ਸਰਕਾਰਾਂ ਤੋਂ ਤੰਗ ਆ ਕੇ ਤਾਂ ਸੁਸਾਈਡ ਕਰਨ ਨੂੰ ਤਿਆਰ ਹੋਏ ਬੈਠੇ।
ਬਿਲਕੁਲ, ਇਹਨਾਂ ਦਾ ਦਰਦ ਅਸਹਿ ਵੀ ਹੈ ਤੇ ਅਕਹਿ ਵੀ ਹੈ, ਕਿਉਂਕਿ ਜਿੰਨੇ ਵੀ ਕੱਚੇ ਮੁਲਾਜ਼ਮ ਆਪਣੇ ਪੰਜਾਬ 'ਚ ਦਾ ਦੇਸ਼ 'ਚ ਨੇ, ਉਹਨਾਂ ਸਾਰਿਆਂ ਤੋਂ ਕੰਮ ਤਾਂ ਪੱਕਿਆਂ ਨਾਲੋਂ ਵੀ ਵੱਧ ਲਿਆ ਜਾਂਦਾ ਤੇ ਪਰ ਤਨਖਾਹ ਉਹਨਾਂ ਨੂੰ ਦਿਹਾੜੀਦਾਰ ਮਜ਼ਦੂਰਾਂ ਜਿੰਨੀ ਵੀ ਨਹੀਂ ਦਿੱਤੀ ਜਾਂਦੀ।